ਇਸ ਵੇਲੇ ਦੀ ਵੱਡੀ ਖਬਰ ਮੁੰਬਈ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮੁੰਬਈ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਪੈ ਰਹੀ ਬਰਸਾਤ ਦੇ ਕਾਰਨ ਜਨਜੀਵਨ ਪ੍ਰਭਾਵਿਤ ਹੋਇਆ ਹੈ ਤੇ ਉੱਥੇ ਹੀ ਅੱਜ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਦਰਅਸਲ ਲਗਾਤਾਰ ਪੈ ਰਹੇ ਮੀਂਹ ਕਾਰਨ ਅੱਜ ਸੈਂਕੜੇ ਲੋਕਾਂ ਦੀ ਜਾਨ ਹਵਾ ਦੇ ਵਿੱਚ ਅਟਕ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਅੱਜ ਵੱਡੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਮੁੰਬਈ 'ਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਆਮ ਜਨਜੀਵਨ ਅ, ਜਿਹੜਾ ਹੈ ਉਹ ਪੂਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪੈ ਰਹੇ ਮੀਂਹ ਕਾਰਨ ਮੋਨੋ ਰੇਲ, ਜੋ ਅ, ਇੱਕ ਛੋਟੀ ਟ੍ਰੇਨ ਹੈ ਤੇ ਪੁਲ ਦੇ ਉੱਤੇ ਚੱਲਦੀ ਹੈ, ਤਾਂ ਉਸ ਦੀ ਬਿਜਲੀ ਸਪਲਾਈ ਜਿਹੜੀ ਹੈ ਉਹ ਠੱਪ ਹੋ ਗਈ, ਜਿਸ ਕਾਰਨ ਡੇਢ ਸੌ ਤੋਂ ਵੱਧ ਲੋਕ ਉਸ ਦੇ ਵਿੱਚ ਫਸੇ ਰਹੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਘੰਟਾ ਜਿਹੜਾ ਉਹਨਾਂ ਨੂੰ ਉੱਥੇ ਹੀ ਅ, ਫਸ ਕੇ ਰਹਿਣਾ ਪਿਆ। ਉਸ ਤੋਂ ਬਾਅਦ ਜਿਵੇਂ ਹੀ ਜਾਣਕਾਰੀ ਪ੍ਰਸ਼ਾਸਨ ਨੂੰ ਮਿਲੀ ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਲੋਕਾਂ ਦੇ ਰੈਸਕਿਊ ਕਰਨ ਦੇ ਲਈ ਵੱਡੇ ਪੱਧਰ ਤੇ ਰੈਸਕਿਊ ਆਪਰੇਸ਼ਨ ਚਲਾਇਆ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਜਿਹੜੀਆਂ ਨੇ ਉਹ ਬੁਲਾਈਆਂ ਗਈਆਂ। ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਪੁਲ ਤੱਕ ਪਹੁੰਚਿਆ ਗਿਆ ਤੇ ਉਸ ਤੋਂ ਬਾਅਦ ਮੋਨੋ ਰੇਲ ਦੇ ਤਾਕੀਆਂ ਦੇ ਸ਼ੀਸ਼ੇ ਕੱਟ ਕੇ ਜਿਹੜਾ ਹੈ ਮੁਸਾਫਰਾਂ ਨੂੰ ਬਾਹਰ ਕੱਢਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਮੁੰਬਈ ਤੇ ਦਿੱਲੀ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਕਰਕੇ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ ਤੇ ਇਸੇ ਕੜੀ ਤਹਿਤ ਪੰਜਾਬ ਦੇ ਵਿੱਚ ਵੀ ਪਿਛਲੇ ਕੁਝ ਦਿਨਾਂ ਤੋਂ ਬਰਸਾਤ ਕਾਰਨ ਤੇ ਲਗਾਤਾਰ ਹਿਮਾਚਲ ਤੋਂ ਆ ਰਹੇ ਪਾਣੀ ਕਾਰਨ ਪੰਜਾਬ ਦੇ ਜਿਹੜੇ ਦਰਿਆ ਨੇ ਉਹ ਉਫਾਨ ਦੇ ਉੱਤੇ ਨੇ ਤੇ ਮੁੰਬਈ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ। ਇੱਥੇ ਮੁੰਬਈ ਦੇ ਵਿੱਚ ਮੋਨੋ ਰੇਲ ਜਿਹੜਾ ਹੈ ਉਹ ਹਵਾ ਦੇ ਵਿੱਚ ਹੀ ਖਰਾਬ ਹੋ ਗਈ, ਜਿਸ ਕਾਰਨ ਅ, ਘੰਟੇ ਤੱਕ ਜਿਹੜਾ ਹੈ ਡੇਢ ਸੌ ਲੋਕਾਂ ਨੂੰ ਹਵਾ ਦੇ ਵਿੱਚ ਹੀ ਅ, ਰੁਕਣਾ ਪਿਆ। ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਰੇਸ਼ਾਨ ਵੀ ਨਜ਼ਰ ਆਏ। ਲਗਾਤਾਰ ਰੇਲ ਦੇ ਅੰਦਰੋਂ ਵੀ ਜਿਹੜੀਆਂ ਨੇ ਵੀਡੀਓਜ਼ ਉਹ ਪੈਨਿਕ ਹੁੰਦਿਆਂ ਦੀਆਂ ਸਾਹਮਣੇ ਆਈਆਂ ਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਮਿਲ ਰਹੀ ਜਾਣਕਾਰੀ ਦੇ ਅਨੁਸਾਰ ਜਿਹੜੀ ਇਹ ਅ, ਟ੍ਰੇਨ ਹੈ ਇਸ ਦੇ ਵਿੱਚ ਦ- ਡੇਢ ਸੌ ਬੰਦੇ ਜਿਹੜਾ ਨੇ ਉਹ ਫਸੇ ਹੋਏ ਸੀ। ਫਿਲਹਾਲ ਕਿਸੇ ਵੀ ਤਰੀਕੇ ਦੇ ਕਿਸੇ ਨੁਕਸਾਨ ਦੀ ਜਿਹੜੀ ਹੈ ਉਹ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ ਹੈ, ਪਰ ਇੱਕ ਵਾਰ ਨੂੰ ਜ਼ਰੂਰ ਸਭ ਦੇ ਸਾਹ ਜਿਹੜਾ ਨੇ ਉਹ ਸੁੱਕੇ ਗਏ। ਤੇ ਉੱਥੇ ਜੇਕਰ ਗੱਲ ਕਰੀ ਜਾਵੇ ਤਾਂ ਚੈਂਬੂਰ ਖੇਤਰ ਤੋਂ ਮੋਨੋ ਰੇਲ ਜਿਹੜੀ ਹੈ ਇਹ ਅੱਗੇ ਜਾ ਰਹੀ ਸੀ, ਤਾਂ ਚੈਂਬੂਰ ਖੇਤਰ ਦੇ ਵਿੱਚ ਹੀ ਇਹ ਖਰਾਬ ਹੋ ਗਈ। ਬਿਜਲੀ ਸਪਲਾਈ ਠੱਪ ਹੋਣ ਦੇ ਕਾਰਨ ਇੱਕ ਘੰਟੇ ਤੱਕ ਇਹ ਰੇਲ ਜਿਹੜੀ ਹੈ ਮੋਨੋ ਰੇਲ ਇਹ ਉੱਥੇ ਖੜੀ ਰਹੀ ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਸੰਪਰਕ ਕੀਤਾ ਗਿਆ ਤੇ ਉਸ ਤੋਂ ਬਾਅਦ ਬੜੀ ਮੁਸ਼ੱਕਤ ਦੇ ਨਾਲ ਬਾਕੀ ਰੇਲ ਦੇ ਜਿਹੜਾ ਸ਼ੀਸ਼ੇ ਨੇ ਉਹ ਕੱਟ ਕੇ ਯਾਤਰੀਆਂ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਕਿਸੇ ਵੀ ਤਰੀਕੇ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਪਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਮੋਨੋ ਰੇਲ ਜਿਹੜੀ ਹੈ ਮੋੜ ਦੇ ਉੱਤੇ ਪੂਰੀ ਟੇਢੀ ਖੜੀ ਹੋਈ ਦਿਖਾਈ ਦੇ ਰਹੀ ਹੈ, ਜਿਸ ਕਾਰਨ ਯਾਤਰੀਆਂ ਦੀਆਂ ਚਿੰਤਾਵਾਂ ਹੋਰ ਵੀ ਵਧੀਆਂ, ਆਂਢ ਗੁਆਂਢ ਖੜੇ ਲੋਕਾਂ ਦੀਆਂ ਵੀ ਚਿੰਤਾਵਾਂ ਵਧੀਆਂ ਤੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਇਸ ਦੀਆਂ ਤਸਵੀਰਾਂ ਤੇ ਵੀਡੀਓਜ਼ ਜਿਹੜੀਆਂ ਨੇ ਖੂਬ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀਆਂ ਨੇ।